ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਦੋਸਤੋ, ਜੇਕਰ ਤੁਸੀਂ ਚੈਨਲ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦਿੱਤਾ ਬੈਲ ਆਈਕਨ ਦਬਾ ਲਓ ਤਾਂ ਕਿ ਹਰ ਵੀਡੀਓ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ P P M E T ਯਾਨੀ ਕਿ ਪੰਜਾਬ ਪੈਰਾ ਮੈਡੀਕਲ ਐਂਟਰੈਂਸ ਟੈਸਟ ਦੇ ਸੰਬੰਧ ਦੇ ਵਿੱਚ। P P M E T exam ਜਿਹੜਾ ਹੈਗਾ, ਉਹ ਦੋ ਹਜ਼ਾਰ ਪੱਚੀ ਦਾ ਐਗਜ਼ਾਮ ਹੈਗਾ ਤੇ ਇਹ ਹੋਣ ਜਾ ਰਿਹਾ ਜੀ ਸੱਤ ਜੂਨ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ। ਐਗਜ਼ਾਮ ਡੇਟ ਜਾਰੀ ਹੋ ਚੁੱਕੀ ਆ ਤੇ ਇਹ ਐਗਜ਼ਾਮ ਜਿਹੜਾ P P M E T exam ਹੁੰਦਾ, ਇਹ ਹੁੰਦਾ ਜੀ ਬੀਐਸਸੀ ਨਰਸਿੰਗ ਕੋਰਸ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ। ਤਾਂ ਜੇਕਰ ਤੁਹਾਡਾ ਬੱਚਾ ਇਸ ਵਾਰ ਪਲੱਸ ਟੂ ਦੇ ਪੇਪਰ ਦੇ ਦੇ ਚੁੱਕਿਆ, ਉਹਦਾ ਰਿਜ਼ਲਟ ਪੈਂਡਿੰਗ ਆ, ਠੀਕ ਆ, ਤਾਂ ਤੁਹਾਡਾ ਬੱਚਾ ਇਹਦੇ 'ਚ ਐਡਮਿਸ਼ਨ ਲੈ ਸਕਦਾ। ਜੇਕਰ ਤੁਸੀਂ ਆਪਣੇ ਬੱਚੇ ਨੂੰ ਨਰਸਿੰਗ ਵਾਲੇ ਪਾਸੇ ਭੇਜਣਾ ਚਾਹੁੰਦੇ ਹੋ, ਬੀਐਸਸੀ ਨਰਸਿੰਗ ਵਾਲੇ ਪਾਸੇ ਭੇਜਣਾ ਚਾਹੁੰਦੇ ਹੋ, ਕਿਉਂਕਿ ਨਰਸਿੰਗ ਦਾ ਸਕੋਪ ਬੜਾ ਵਧੀਆ ਹੈਗਾ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਨਰਸ ਦੀ ਜੇ ਸਰਕਾਰੀ ਪੋਸਟ ਵੀ ਨਿਕਲਦੀ ਆ ਤਾਂ ਉਨੱਤੀ ਦੋ ਸੌ ਦਾ ਪੇ ਸਕੇਲ ਜਿਹੜਾ ਸਟਾਫ ਨਰਸ ਨੂੰ ਮਿਲਦਾ, ਠੀਕ ਆ। ਤੇ ਕਾਫੀ ਬਲਕ ਦੇ ਵਿੱਚ ਪੋਸਟਾਂ ਨਰਸ ਦੀਆਂ, ਸਟਾਫ ਨਰਸ ਦੀਆਂ ਨਿਕਲਦੀਆਂ ਹੈਗੀਆਂ, ਠੀਕ ਹੈ। ਤੇ ਬੀਐਸਸੀ ਨਰਸਿੰਗ ਕੋਰਸ ਦੇ ਵਿੱਚ ਬੇਸਿਕਲੀ ਐਡਮਿਸ਼ਨ ਲੈਣ ਦੇ ਲਈ ਇਹ ਐਂਟਰੈਂਸ ਟੈਸਟ ਹੁੰਦਾ। ਚਾਰ ਸਾਲ ਦਾ ਇਹ ਕੋਰਸ ਹੁੰਦਾ ਤੇ ਸਰਕਾਰੀ ਕਾਲਜਾਂ ਦੇ ਵਿੱਚ ਵੀ ਹੁੰਦਾ ਤੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਵੀ ਇਹ ਕੋਰਸ ਹੁੰਦਾ। ਸਰਕਾਰੀ ਕਾਲਜਾਂ ਦੇ ਵਿੱਚ ਜਿਹੜਾ ਕੋਰਸ ਹੁੰਦਾ, ਉਹਦੇ 'ਚ ਫੀਸ ਥੋੜ੍ਹੀ ਲੈਸ ਹੁੰਦੀ ਆ, ਪ੍ਰਾਈਵੇਟ ਥੋੜ੍ਹੀ ਵੱਧ ਹੁੰਦੀ ਆ, ਇਹ ਫਰਕ ਹੁੰਦਾ। ਤੇ ਹੁਣ ਆਪਾਂ ਗੱਲ ਕਰਾਂਗੇ ਐਲੀਜੀਬਿਲਟੀ ਕ੍ਰਾਈਟੇਰੀਆ, ਇਹਦੇ 'ਚ ਕੌਣ ਅਪਲਾਈ ਕਰ ਸਕਦਾ। ਹਾਲਾਂਕਿ ਇਹਦਾ ਪੂਰਾ ਇੱਕ ਪ੍ਰੋਸਪੈਕਟ ਆਇਆ ਹੋਇਆ, ਬਟ ਆਪਾਂ ਉਹਦੇ 'ਚੋਂ ਮੇਨ ਮੇਨ ਚੀਜ਼ਾਂ ਕੱਢ ਕੇ ਤੁਹਾਡੇ ਲਈ ਇੱਕ ਵੀਡੀਓ ਬਣਾ ਕੇ ਲੈ ਕੇ ਆਏ ਹਾਂ ਤਾਂ ਕਿ ਤੁਹਾਨੂੰ ਈਜ਼ੀਲੀ ਸਮਝ ਆ ਸਕੇ ਸਾਰੀ ਚੀਜ਼। ਤਾਂ ਇਹਦੇ 'ਚ ਪਲੱਸ ਟੂ ਵਿਦ ਸਾਇੰਸ ਵਾਲੇ ਬੱਚੇ ਪਾਰਟੀਸਪੇਟ ਕਰ ਸਕਦੇ ਆ ਜੀ। ਪਲੱਸ ਟੂ ਵਿਦ ਸਾਇੰਸ ਯਾਨੀ ਕਿ ਪਲੱਸ ਟੂ ਮੈਡੀਕਲ ਵਾਲੇ ਬੱਚੇ ਇਹਦੇ 'ਚ ਜਿਹੜਾ ਦਾਖਲਾ ਲੈ ਸਕਦੇ ਆ, ਐਂਟਰੈਂਸ ਟੈਸਟ ਦੇ ਸਕਦੇ ਆ ਪਲੱਸ ਟੂ ਮੈਡੀਕਲ ਵਾਲੇ ਬੱਚੇ। ਤੇ ਮੈਡੀਕਲ ਯਾਨੀ ਕਿ ਫਿਜ਼ਿਕਸ, ਕੈਮਿਸਟਰੀ, ਬਾਇਓ, ਠੀਕ ਹੈ, ਤੇ ਅੰਗਰੇਜ਼ੀ, ਇਹ ਚਾਰ ਵਿਸ਼ੇ ਹੋਣੇ ਚਾਹੀਦੇ ਆ ਜੀ ਪਲੱਸ ਟੂ ਦੇ ਵਿੱਚ। ਤੇ ਕਿਉਂਕਿ ਜਿਹੜੇ ਨਾਨ ਮੈਡੀਕਲ ਵਾਲੇ ਹੁੰਦੇ ਉਹਨਾਂ ਕੋਲ ਬਾਇਓ ਨਹੀਂ ਹੁੰਦੀ, ਬਾਇਓ ਦੀ ਜਗ੍ਹਾ ਮੈਥਮੈਟਿਕਸ ਹੁੰਦਾ, ਇਸ ਕਰਕੇ ਇਹਦੇ 'ਚ ਪਲੱਸ ਟੂ ਮੈਡੀਕਲ ਵਾਲੇ ਬੱਚੇ ਹੀ ਪਾਰਟੀਸਪੇਟ ਕਰ ਸਕਦੇ ਆ। ਤੇ ਮਿਨੀਮਮ ਪਰਸੈਂਟੇਜ ਪੰਤਾਲੀ ਪਰਸੈਂਟ ਮਾਰਕਸ ਚਾਹੀਦੇ ਆ ਮਿਨੀਮਮ ਫਿਜ਼ਿਕਸ, ਕੈਮਿਸਟਰੀ, ਬਾਇਓ ਚੋਂ, ਤੇ ਅੰਗਰੇਜ਼ੀ ਚੋਂ ਬੱਚਾ ਪਾਸ ਹੋਣਾ ਚਾਹੀਦਾ, ਮੈਂਡੇਟਰੀ ਹੈਗਾ ਇਹ। ਤੇ minimum percentage S C, S T, O B C candidates ਲਈ ਚਾਲੀ ਪਰਸੈਂਟ ਚਾਹੀਦੀ ਹੈ ਜੀ। ਤੇ ਏਜ ਲਿਮਿਟ ਦੀ ਗੱਲ ਕਰੀਏ ਤਾਂ ਮਸਟ have ਸਤਾਰਾਂ ਇਅਰਸ, ਘੱਟੋ ਘੱਟ ਸਤਾਰਾਂ ਸਾਲ ਪਾਸ ਹੋਣਾ ਚਾਹੀਦਾ ਬੱਚਾ, ਠੀਕ ਹੈ, ਐਗਜ਼ਾਮ ਦੇ ਵਿੱਚ ਬੈਠਣ ਤੋਂ ਪਹਿਲਾਂ, ਠੀਕ ਹੈ, ਸਤਾਰਾਂ ਸਾਲ ਦਾ ਘੱਟੋ ਘੱਟ ਬੱਚਾ ਹੋਣਾ ਚਾਹੀਦਾ ਤੇ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਉਹਦੇ ਸਤਾਰਾਂ ਸਾਲ ਪੂਰੇ ਹੋਣੇ ਚਾਹੀਦੇ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਨੈਕਸਟ ਗੱਲ ਕਰੀਏ ਇੰਪੋਰਟੈਂਟ ਡੇਟਸ ਦੀ, ਤਾਂ ਲਾਸਟ ਡੇਟ ਫਾਰਮ ਅਪਲਾਈ ਕਰਨ ਦੀ ਹੈਗੀ ਆ ਵੀਹ ਮਈ ਦੋ ਹਜ਼ਾਰ ਪੱਚੀ, ਫੀਸ ਪੇਮੈਂਟ ਦੀ ਇੱਕੀ ਮਈ ਦੋ ਹਜ਼ਾਰ ਪੱਚੀ, ਐਡਮਿਟ ਕਾਰਡ ਆ ਜਾਣਾ ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ, ਐਗਜ਼ਾਮ ਡੇਟ ਸੱਤ ਜੂਨ ਦੋ ਹਜ਼ਾਰ ਪੱਚੀ ਹੈ, ਰਿਜ਼ਲਟ ਜਿਹੜਾ ਆ ਜਾਣਾ ਤੇਰਾਂ ਜੂਨ ਦੋ ਹਜ਼ਾਰ ਪੱਚੀ ਹੈ ਜੀ।
ਤੇ ਫੀਸ ਦੀ ਗੱਲ ਕਰੀਏ, ਜਨਰਲ ਕੈਟਾਗਰੀ ਲਈ ਐਂਟਰੈਂਸ ਐਗਜ਼ਾਮ ਦੀ ਜਿਹੜੀ ਫੀਸ ਹੈਗੀ ਉਹ ਪੰਤਾਲੀ ਸੌ ਚਾਲੀ ਰੁਪਏ ਰੱਖੀ ਗਈ ਆ ਤੇ ਐਸਸੀ ਕੈਟਾਗਰੀ ਲਈ ਐਗਜ਼ਾਮ ਦੀ ਐਂਟਰੈਂਸ ਐਗਜ਼ਾਮ ਦੀ ਫੀਸ ਜਿਹੜੀ ਰੱਖੀ ਹੈ ਉਹ ਸਤਾਈ ਸੌ ਸੱਤਰ ਰੁਪਏ ਰੱਖੀ ਗਈ ਹੈ। ਉਸ ਤੋਂ ਬਾਅਦ ਐਗਜ਼ਾਮ ਦੇ ਬਾਰੇ ਗੱਲ ਕਰੀਏ ਤਾਂ ਐਗਜ਼ਾਮ ਦੇ ਵਿੱਚ ਟੋਟਲ ਸੌ ਕੁਐਸਚਨ ਆਉਂਦੇ ਆ ਜੀ। ਇੱਕ ਕੁਐਸਚਨ ਚਾਰ ਨੰਬਰ ਦਾ ਹੁੰਦਾ। ਐਗਜ਼ਾਮ ਦੀ ਟਾਈਮਿੰਗ ਦੋ ਘੰਟੇ ਦੀ ਹੁੰਦੀ ਹੈ ਤੇ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ ਇਹਦੇ 'ਚ, ਨੋ ਨੈਗੇਟਿਵ ਮਾਰਕਿੰਗ। ਤੇ ਐਮਸੀਕਿਊ ਬੇਸਡ ਜਿਹੜਾ ਤੁਹਾਡਾ ਮਲਟੀਪਲ ਚੁਆਇਸ ਕੁਐਸਚਨ ਬੇਸਡ ਜਿਹੜਾ ਐਗਜ਼ਾਮ ਹੈ ਹੁੰਦਾ। ਤੇ ਉਸ ਤੋਂ ਬਾਅਦ ਐਗਜ਼ਾਮ ਸਿਲੇਬਸ ਦੀ ਗੱਲ ਕਰ ਲਈਏ, P P M E T ਲਈ ਐਗਜ਼ਾਮ ਦਾ ਸਿਲੇਬਸ ਕੀ ਰਹਿਣ ਵਾਲਾ, ਤਾਂ ਐਗਜ਼ਾਮ ਦੇ ਵਿੱਚ ਤੁਹਾਨੂੰ ਫਿਜ਼ਿਕਸ, ਕੈਮਿਸਟਰੀ, ਬਾਇਓ, ਇੰਗਲਿਸ਼ ਤੇ ਨਰਸਿੰਗ ਐਪਟੀਟਿਊਡ, ਤਾਂ ਇਹਨਾਂ ਪੰਜ ਸਬਜੈਕਟਸ ਦੇ ਵਿੱਚੋਂ ਕੁਐਸਚਨ ਆਉਂਦੇ ਆ, ਠੀਕ ਹੈ। ਲਗਭਗ ਲਗਭਗ ਵੀਹ ਵੀਹ ਕੁਐਸਚਨ ਆਉਂਦੇ ਆ ਪੰਜਾਂ ਦੇ ਵਿੱਚ। ਤੇ ਐਗਜ਼ਾਮ ਦਾ mode M C Q based offline mode ਦੇ ਵਿੱਚ ਹੁੰਦਾ ਤੇ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਤੇ ਮਿਨੀਮਮ ਜਿਹੜੇ ਕੁਆਲੀਫਾਈਂਗ ਕ੍ਰਾਈਟੇਰੀਆ ਰੱਖਿਆ ਗਿਆ, minimum qualifying marks ਪੰਜਾਹ ਪਰਸੈਂਟ ਜਨਰਲ ਕੈਟਾਗਰੀ ਦੇ ਲਈ ਮਿਨੀਮਮ ਕੁਆਲੀਫਾਈਂਗ ਮਾਰਕਸ ਲੈਣੇ ਜ਼ਰੂਰੀ ਆ ਪੰਜਾਹ ਪਰਸੈਂਟ ਜਨਰਲ ਕੈਟਾਗਰੀ ਨੂੰ। ਐਸਸੀ ਓਬੀਸੀ ਨੂੰ ਘੱਟੋ ਘੱਟ ਚਾਲੀ ਪਰਸੈਂਟ ਮਾਰਕਸ ਲੈਣੇ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਜਨਰਲ ਪੀਡਬਲਯੂਡੀ ਨੂੰ ਘੱਟੋ ਘੱਟ ਪੰਤਾਲੀ ਪਰਸੈਂਟ ਨੰਬਰ ਲੈਣੇ ਜ਼ਰੂਰੀ ਹੈ। ਐਸਸੀ, ਐਸਟੀ, ਓਬੀਸੀ, ਪੀਡਬਲਯੂਡੀ ਨੂੰ ਚਾਲੀ ਪਰਸੈਂਟ ਨੰਬਰ ਮਿਨੀਮਮ ਲੈਣੇ ਜ਼ਰੂਰੀ ਹੈ ਜੀ, ਠੀਕ ਹੈ। ਫੇਰ ਹੀ ਉਹਨੂੰ ਜਿਹੜਾ ਕੁਆਲੀਫਾਈ ਮੰਨਿਆ ਜਾਣਾ। ਤੇ ਇਹ ਕ੍ਰਾਈਟੇਰੀਆ ਹੈਗਾ ਜੀ ਐਗਜ਼ਾਮ ਦਾ। ਤੇ ਉਸ ਤੋਂ ਬਾਅਦ ਗੱਲ ਕਰੀਏ ਬੀਐਸਸੀ ਨਰਸਿੰਗ ਦੀ ਫੀਸ ਦੀ ਗੱਲ ਕਰੀਏ, ਪੇਰੈਂਟਸ ਇਹ ਵੀਡੀਓ ਦੇਖ ਰਹੇ ਆ ਤਾਂ ਉਹਨਾਂ ਨੂੰ ਵੀ ਜ਼ਰੂਰ ਉਤਸੁਕਤਾ ਹੋਵੇਗੀ ਫੀਸ ਕੀ ਹੈਗੀ ਆ। ਤਾਂ ਜੇਕਰ ਤੁਸੀਂ ਬੱਚੇ ਨੂੰ ਪ੍ਰਾਈਵੇਟ ਕਾਲਜ ਦੇ ਵਿੱਚ ਬੀਐਸਸੀ ਨਰਸਿੰਗ ਕਰਾਉਂਦੇ ਹੋ ਤਾਂ ਤਰੇਹਠ ਹਜ਼ਾਰ ਅੱਠ ਸੌ ਰੁਪਏ ਫੀਸ ਐਨੂਅਲ ਹੈਗੀ ਆ। ਤੇ ਜੇਕਰ ਬੱਚੇ ਨੂੰ ਸਰਕਾਰੀ ਕਾਲਜ ਦੇ ਵਿੱਚ ਜਿਹੜਾ ਤੁਸੀਂ ਬੀਐਸਸੀ ਨਰਸਿੰਗ ਕਰਵਾਉਂਦੇ ਹੋ ਤਾਂ ਉਹਦੀ ਇਕਵੰਜਾ ਹਜ਼ਾਰ ਰੁਪਇਆ ਫੀਸ ਹੈਗੀ ਆ ਐਨੂਅਲ, ਠੀਕ ਹੈ ਜੀ। ਇਹ ਫਰਕ ਹੈਗਾ ਗਵਰਨਮੈਂਟ ਤੇ ਪ੍ਰਾਈਵੇਟ ਕਾਲਜਸ ਦੇ ਵਿੱਚ ਐਡਮਿਸ਼ਨ ਦਾ। ਤੇ ਹੁਣ ਦੁਬਾਰਾ ਗੱਲ ਕਰੀਏ ਆਪਾਂ ਸਿਲੇਬਸ ਦੀ, ਤਾਂ ਜਿਹੜੇ ਸਬਜੈਕਟਸ ਹੈਗੇ ਆ physics, chemistry, bio, English, nursing aptitude, ਤਾਂ ਇਹਦੇ ਆਪਾਂ ਤੁਹਾਨੂੰ ਨੋਟਸ ਸਾਡੇ ਕੋਲ ਅਵੇਲੇਬਲ ਹੈਗੇ, ਨੋਟਸ ਤੁਹਾਨੂੰ ਅਸੀਂ ਦਵਾਂਗੇ। P P M E T exam ਦੇ ਲਈ ਨੋਟਸ ਅਵੇਲੇਬਲ ਆ, ਸਾਰੇ ਸਬਜੈਕਟਸ ਦੇ ਐਮਸੀਕਿਊ ਨੋਟਸ ਅਵੇਲੇਬਲ ਆ ਤੇ ਕੰਪਲੀਟ ਨੋਟਸ ਹੈਗੇ ਆ ਤੇ ਅਕੋਰਡਿੰਗ ਟੂ ਸਿਲੇਬਸ ਹੈਗੇ ਬੇਸਡ ਔਨ ਪ੍ਰੀਵੀਅਸ ਪੇਪਰ। ਜਿਹੜੇ ਪਿਛਲੇ ਚਾਰ ਸਾਲਾਂ ਦੇ ਪੇਪਰ ਹੈਗੇ ਆ, ਪੰਜ ਸਾਲਾਂ ਦੇ P P M E T ਦੇ, ਉਹਦੇ ਆਧਾਰ ਤੇ ਅਸੀਂ ਨੋਟਸ ਜਿਹੜੇ ਤਿਆਰ ਕੀਤੇ ਆ ਤੇ ਅਕੋਰਡਿੰਗ ਟੂ ਪੈਟਰਨ, ਜੋ ਪੈਟਰਨ ਡਿਫਾਈਨ ਕੀਤਾ ਗਿਆ, ਹਰੀਕਾ ਕਲਾਸਿਸ ਦੀ ਟੀਮ ਵੱਲੋਂ ਨੋਟਸ ਬਣਾਏ ਗਏ ਆ। ਤੇ ਸੱਤ ਜੂਨ ਦੋ ਹਜ਼ਾਰ ਪੱਚੀ ਨੂੰ ਐਗਜ਼ਾਮ ਹੈਗਾ। ਤੇ ਨੋਟਸ ਲੈਣ ਦੇ ਲਈ ਸਾਨੂੰ ਸੰਪਰਕ ਕਰ ਸਕਦੇ ਹੋ ਪਚੱਤਰ ਜ਼ੀਰੋ ਇਕਿਆਸੀ ਸਤਾਹਠ ਦੋ ਸੌ ਚੌਂਹਠ, seven five zero eight one six seven two six four ਸਾਡਾ WhatsApp number ਹੈ ਜੀ। ਤੇ P D F format ਦੇ ਵਿੱਚ ਤੁਹਾਨੂੰ ਨੋਟਸ ਮਿਲਣਗੇ, ਬਹੁਤ ਹੀ ਮਿਨੀਮਮ ਪ੍ਰਾਈਸ ਦੇ ਉੱਤੇ ਨੋਟਸ ਤੁਹਾਨੂੰ ਦਿੱਤੇ ਜਾਣਗੇ। ਤੇ ਸਾਡੇ ਵੱਲੋਂ ਆਲ ਦੀ ਬੈਸਟ ਜਿਹੜੇ ਬੱਚੇ P P M E T exam ਦੇਣਾ ਚਾਹੁੰਦੇ ਆ, ਠੀਕ ਆ, ਤੇ ਬੀਐਸਸੀ ਨਰਸਿੰਗ ਵਾਲੇ ਪਾਸੇ ਜਾਣਾ ਚਾਹੁੰਦੇ ਆ, ਠੀਕ ਆ। ਤੇ ਬਾਕੀ ਪੇਰੈਂਟਸ ਨੂੰ ਵੀ ਹਦਾਇਤ ਹੈਗੀ ਆ ਕਿ ਆਪਣੇ ਬੱਚੇ ਨੂੰ ਜ਼ਰੂਰ ਜਿਹੜਾ ਐਗਜ਼ਾਮ ਇਹ ਦਿਵਾਉਣ, ਕਿਉਂਕਿ ਕੰਪੀਟੀਸ਼ਨ ਦਾ ਪਤਾ ਲੱਗ ਜਾਂਦਾ, ਤਾਂ ਕਿ ਬੱਚੇ ਨੇ ਕੋਈ ਹੋਰ ਫਰਦਰ ਅੱਗੇ ਐਗਜ਼ਾਮ ਦੇਣਾ ਤਾਂ ਉਹ ਈਜ਼ੀ ਹੋ ਜਾਂਦਾ। ਠੀਕ ਹੈ ਜੀ, ਤਾਂ ਆਲ ਦੀ ਬੈਸਟ। ਬਾਕੀ ਲਿੰਕ ਵਗੈਰਾ ਸਾਰੇ ਡਿਸਕ੍ਰਿਪਸ਼ਨ ਮਿਲ ਜਾਣਗੇ, ਆਨਲਾਈਨ ਅਪਲਾਈ ਕਰਨ ਦਾ ਲਿੰਕ, ਨੋਟੀਫਿਕੇਸ਼ਨ ਲਿੰਕ ਸਾਰਾ ਡਿਸਕ੍ਰਿਪਸ਼ਨ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਅਪਡੇਟਸ ਲਈ ਨਾਲ ਬਣੇ ਰਹੋ, ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।